ਤੁਹਾਨੂੰ ਐਡਵਾਂਸ ਦੇ ਵਿੱਚ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਇੱਥੇ ਪਹੁੰਚ ਜਾਂਦੇ ਹੋ UK ਦੇ ਵਿੱਚ, ਤਾਂ ਸਾਰਿਆਂ ਨੂੰ ਮੇਰੀ ਸਲਾਹ ਕਿ ਜਦੋਂ ਤੁਸੀਂ ਇੱਥੇ ਥੋੜ੍ਹੇ ਜਿਹੇ ਸੈੱਟ ਹੋ ਜਾਂਦੇ ਹੋ, ਕਿਸੇ ਕੋਲੇ 2 ਸਾਲ ਦਾ ਵੀਜ਼ਾ ਹੋਊਗਾ, ਹਨਾ, ਜਿਵੇਂ ਹੁਣ ਯੂਥ ਮੋਬਿਲਿਟੀ ਵੀਜ਼ੇ ਵਾਲੇ ਆ, 2 ਸਾਲ ਦਾ ਵੀਜ਼ਾ। ਸੋ ਉਹ ਬੰਦੇ ਹੁਣ ਯੂਥ ਮੋਬਿਲਿਟੀ ਵੀਜ਼ੇ ਵਾਲੇ ਇੰਨੇ ਆ ਇੱਥੇ, ਉਹ ਪਤਾ ਕੀ ਕਹਿੰਦੇ ਆ ਜਦੋਂ ਮਹੀਨਾ ਰਹਿ ਜਾਂਦਾ ਕਿ ਹੁਣ ਅਸੀਂ ਕੀ ਕਰੀਏ। ਸੋ ਸਭ ਤੋਂ ਪਹਿਲਾਂ ਇੱਥੇ ਆਓ, ਕੰਮਕਾਰ ਕਰੋ 6 ਮਹੀਨੇ, 7 ਮਹੀਨੇ, 8 ਮਹੀਨੇ। ਕੰਮਕਾਰ ਕਰਨ ਤੋਂ ਬਾਅਦ ਜਦੋਂ ਤੁਹਾਡਾ ਵੈਲਿਡ ਵੀਜ਼ਾ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਪਜੀਤ ਧਾਲੀਵਾਲ UK channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਇੱਕ ਡਿਫਰੈਂਟ ਜਿਹੇ ਟੌਪਿਕ ਤੇ ਮੈਂ ਗੱਲ ਕਰਨੀ ਆ, ਕਿਉਂਕਿ UK ਦੇ ਜਿਹੜੇ ਹਾਲਾਤ ਆ ਉਹ ਬੜੇ ਡਾਵਾਂਡੋਲ ਦੀ ਪੋਜੀਸ਼ਨ ਦੇ ਵਿੱਚ ਆ। ਸੋ ਜਿਹੜੇ ਬੰਦੇ UK ਦੇ ਵਿੱਚ ਆ, ਇਹ ਉਹੀ ਬੰਦੇ ਜਾਣਦੇ ਆ, ਕਿਉਂਕਿ ਜੋ ਬੰਦੇ ਇੰਡੀਆ 'ਚ ਬੈਠੇ ਆ, ਜਿਨ੍ਹਾਂ ਨੂੰ ਲੱਗਦਾ ਕਿ ਫਲਾਨਾ ਬੰਦਾ ਵੀ UK ਚੱਲ ਗਿਆ, ਫਲਾਨਾ ਬੰਦਾ ਵੀ UK ਚੱਲ ਗਿਆ, ਕੋਈ ਬੰਦਾ ਇੱਥੇ ਵਰਕ ਪਰਮਿਟ ਤੇ ਆਇਆ। ਸੋ ਸਪੈਸ਼ਲੀ ਉਹ ਬੰਦੇ ਜਿਨ੍ਹਾਂ ਨੇ ਯੂਨੀਵਰਸਿਟੀਆਂ ਛੱਡਤੀਆਂ, ਜਿਨ੍ਹਾਂ ਦੀਆਂ ਕੰਪਨੀਆਂ ਭੱਜ ਗਈਆਂ, ਜਿਨ੍ਹਾਂ ਦਾ ਵਿਚਾਰਿਆਂ ਦਾ ਕਸੂਰ ਹੀ ਨਹੀਂ ਸੀ, ਕੰਪਨੀਆਂ ਭੱਜ ਗਈਆਂ। ਸੋ ਉਹ ਬੰਦੇ ਪੈਸਾ ਇੰਨਾ ਲਾ ਕੇ ਆਏ ਸੀ ਕਿ ਡਾਵਾਂਡੋਲ ਦੀ ਪੋਜੀਸ਼ਨ ਦੇ ਵਿੱਚ ਹੋ ਗਏ ਆ। ਕਈਆਂ ਦੇ ਵੀਜ਼ੇ ਹਜੇ ਬੋਲਦੇ ਆ। ਸੋ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਸਲਾਹ ਦੇਣੀ ਆ ਕਿ ਜੇ ਤੁਸੀਂ ਵੀ UK ਦਾ ਪਲਾਨ ਕਰਦੇ ਹੋ, ਜੇ ਤੁਸੀਂ ਵੀ UK ਆਉਣਾ, ਚਾਹੇ ਤੁਸੀਂ ਸਟੂਡੈਂਟ ਤੇ ਆਉਣਾ, ਤੇ ਸਪੈਸ਼ਲੀ ਉਹ ਬੰਦੇ ਜਿਹੜੇ ਇੱਥੇ ਲੋਟਰੀ ਤੇ ਆਏ ਆ ਜਾਂ ਆਉਣ ਵਾਲੇ ਆ, ਸੋ ਉਹ ਬਹੁਤ ਸਾਰੀਆਂ ਇੱਥੇ ਗਲਤੀਆਂ ਕਰਦੇ ਆ। ਸੋ ਉਹਨਾਂ ਬਾਰੇ ਮੈਂ ਤੁਹਾਨੂੰ ਡਿਟੇਲ 'ਚ ਗੱਲ ਕਰਨਾ ਚਾਹੁੰਦਾ ਵੀ ਸ਼ਾਇਦ ਮੇਰੀ ਜਿਹੜੀ ਇਹ ਵੀਡੀਓ ਆ ਤੁਹਾਡੇ ਕੰਮ ਆ ਜਾਏ, ਕਿਉਂਕਿ ਕਈ ਵਾਰੀ ਸਾਨੂੰ ਕਈ ਚੀਜ਼ਾਂ ਦਾ ਜਿਹੜਾ ਪਤਾ ਨਹੀਂ ਹੁੰਦਾ। ਸੋ ਡਿਟੇਲ 'ਚ ਗੱਲ ਕਰਦਾ ਤੁਹਾਡੇ ਨਾਲ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਅਪਡੇਟਸ ਆ ਜਿਹੜੀਆਂ ਤੁਹਾਨੂੰ ਆਪਣੇ ਚੈਨਲ ਤੇ ਹਮੇਸ਼ਾ ਹੀ ਮਿਲਦੀਆਂ ਰਹਿਣਗੀਆਂ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰਕੇ ਰੱਖ ਲਓ ਫੋਲੋ। ਬਾਕੀ ਇਨਬਾਕਸ ਦੇ ਵਿੱਚ ਮੈਸੇਜ ਕਰ ਲਿਆ ਕਰੋ। ਕਈ ਬੰਦੇ ਡਾਇਰੈਕਟ ਨੰਬਰ ਆ ਜਿਹੜਾ ਉਹ ਡਿਮਾਂਡ ਕਰਨ ਲੱਗ ਜਾਂਦੇ ਆ, ਇਦਾਂ ਡਾਇਰੈਕਟ ਪਬਲਿਕਲੀ ਨੰਬਰ ਨਹੀਂ ਦਿੱਤਾ ਜਾਂਦਾ। ਸੋ ਇਨਬਾਕਸ ਦੇ ਵਿੱਚ ਤੁਸੀਂ ਮੈਨੂੰ ਮੈਸੇਜ ਕਰ ਲਿਆ ਕਰੋ, ਤੁਹਾਨੂੰ ਨੰਬਰ ਵੀ ਮਿਲ ਜੂਗਾ। ਇੰਸਟਾਗ੍ਰਾਮ ਤੇ ਮੈਸੇਜ ਕਰ ਲਿਆ ਕਰੋ। ਇੰਸਟਾਗ੍ਰਾਮ ਤੇ ਤੁਹਾਨੂੰ ਫਸਟ ਆਫ ਆਲ ਤਾਂ ਤੁਹਾਨੂੰ ਕੋਸ਼ਿਸ਼ ਹੁੰਦੀ ਆ ਕਿ ਤੁਹਾਡਾ ਜਿਹੜਾ ਰਿਪਲਾਈ ਆ ਹੋ ਜੇ, ਤੁਹਾਡਾ ਹੱਲ ਆ ਜਿਹੜਾ ਹੋ ਜੇ। ਬਾਕੀ ਹੁਣ ਹੈਲੋ ਹਾਏ ਉਹਨਾਂ ਦਾ ਜਿਹੜਾ ਕੋਈ ਹੱਲ ਨਹੀਂ ਹੋ ਸਕਦਾ, ਉਹਨਾਂ ਨੂੰ ਮੈਂ ਕੋਈ ਰਿਪਲਾਈ ਨਹੀਂ ਕਰ ਸਕਦਾ, ਮੇਰੀ ਵੀ ਮਜਬੂਰੀ ਆ। ਸੋ ਵਾਰ-ਵਾਰ ਆ ਜਿਹੜਾ ਤੁਹਾਨੂੰ ਮੈਂ ਸਮਝਾਉਣਾ ਕਿ ਯਾਰ ਜੋ ਗੱਲ ਆ ਇਕੱਠੀ ਕਰ ਲਿਆ ਕਰੋ। ਸੋ ਉੱਥੇ ਤੁਸੀਂ ਆਪਣਾ ਮੈਸੇਜ ਕਰੋ, ਲੋੜ ਪਈ ਤੁਹਾਨੂੰ ਨੰਬਰ ਵੀ ਮਿਲੂਗਾ, ਤੁਹਾਡੇ ਨਾਲ ਗੱਲ ਵੀ ਹੋਊਗੀ। ਸੋ UK ਦੇ ਵਿੱਚ ਜੇ ਤੁਸੀਂ ਆਏ ਹੋ ਜਾਂ ਆਉਣਾ ਜਾਂ ਹਲੇ ਤੁਸੀਂ ਕਿਸੇ ਸਟੇਟਸ ਤੇ ਹੈਗੇ ਹੋ, ਤਾਂ UK ਦੇ ਜਿਹੜੇ ਹਾਲਾਤ ਆ ਇੰਨੇ ਵਧੀਆ ਨਹੀਂ ਆ। ਵਧੀਆ ਦਾ ਮਤਲਬ ਇਹ ਹੈ ਕਿ ਇਹ ਨਹੀਂ ਵੀ ਇੱਥੇ ਕੰਮ ਨਹੀਂ ਆ। ਵਧੀਆ ਨਹੀਂ ਆ ਦਾ ਮਤਲਬ ਇਹ ਨਹੀਂ ਕਿ ਇੱਥੇ ਜਿਹੜਾ ਬਿਲਕੁਲ ਭੁੱਖਮਰੀ ਪੈ ਗਈ। ਵਧੀਆ ਦਾ ਮਤਲਬ ਇਹ ਹੈ ਕਿ ਰੂਲ ਆ ਜਿਹੜੇ ਇੰਨੇ ਸਖਤ ਹੋ ਗਏ। ਜੇ ਮੈਂ ਓਨੈਸਟਲੀ ਗੱਲ ਕਰਾਂ, ਠੀਕ ਹੈ, ਚਾਹੇ ਤੁਹਾਨੂੰ ਏਜੰਟ ਇੱਧਰ ਕਹਿ ਕੇ ਜੋ ਮਰਜ਼ੀ ਵੇਚੀ ਜਾਣ UK ਨੂੰ, ਮੈਨੂੰ ਨਹੀਂ ਪਤਾ ਕੀ ਕਹਿ ਕੇ ਵੇਚਦੇ ਆ, ਹਨਾ। ਜੇ ਮੈਂ ਅੱਜ ਦੀ ਗੱਲ ਕਰਾਂ, ਮੈਂ ਹੁਣ ਜੁਲਾਈ ਮਹੀਨਾ ਅੱਜ ਐਂਡ ਆ, ਠੀਕ ਹੈ, ਅਗਸਤ ਮਹੀਨਾ ਸ਼ੁਰੂ ਹੋ ਗਿਆ। ਸੋ ਜੇ ਮੈਂ ਇਸ ਅਗਸਤ 2025 ਦੀ ਗੱਲ ਕਰਾਂ, ਦੁਨੀਆ ਦੇ ਵਿੱਚ ਜੇ ਸਭ ਤੋਂ ਸਟ੍ਰਿਕਟ ਰੂਲ ਬੰਦੇ ਨੂੰ ਪੱਕਾ ਹੋਣ ਵਾਸਤੇ, ਬੰਦੇ ਨੂੰ ਇੱਥੇ ਫਾਈਨਲ ਹੋਣ ਵਾਸਤੇ, ਬੰਦੇ ਨੂੰ ਸੈੱਟ ਕਰਨ ਵਾਸਤੇ ਆਪਦਾ ਫਿਊਚਰ, ਸਭ ਤੋਂ ਜਿਹੜੇ ਮਾੜੇ ਤੇ ਘਟੀਆ ਰੂਲ ਆ ਉਹ UK ਦੇ ਵਿੱਚ ਆ। ਕੋਈ ਬੰਦਾ ਇਹਨੂੰ ਮੰਨ ਲੈਂਦਾ, ਮੰਨਦੇ ਉਦੋਂ ਆ ਜਦੋਂ UK ਪਹੁੰਚ ਜਾਂਦੇ ਆ। ਜੇ ਮੈਂ ਕਿਤੇ ਇੰਡੀਆ ਕਿਸੇ ਨੂੰ ਇਹ ਗੱਲ ਕਹਿ ਦਿਆਂ ਨਾ, ਕੋਈ ਬੰਦਾ ਪ੍ਰੋਸੈਸ ਕਰ ਰਿਹਾ ਫਾਈਲ, ਉਹ ਮੰਨਦਾ ਨਹੀਂ ਆ, ਕਿਉਂਕਿ ਉੱਥੇ ਸਾਡੇ ਜਿਹੜੇ ਮਾਈਂਡ ਦੀ ਸਥਿਤੀ ਆ ਨਾ, ਉਹ ਇਦਾਂ ਦੀ ਹੁੰਦੀ ਆ ਵੀ ਮੈਂ ਜਾਣਾ। ਉੱਥੇ ਬੰਦਾ ਬਹੁਤ ਕੁਝ ਕਹਿੰਦਾ। ਮੈਂ ਆਮ ਇਹ ਗੱਲਾਂ ਸੁਣਦਾ, ਤੁਸੀਂ ਵੀ ਸੁਣਦੇ ਹੋਵੋਗੇ, ਯਾਰ ਇੱਕ ਵਾਰੀ ਨਿਕਲ ਜਾਓ, ਉੱਥੇ ਪੈਰ ਪਾ ਲਓ ਬਸ, ਹਨਾ, ਇਦਾਂ ਦੀਆਂ ਗੱਲਾਂ ਹੁੰਦੀਆਂ। ਪਰ UK ਨੇ ਨਾ ਜਿਹੜਾ PR ਨਾਂ ਦੀਆਂ ਚੀਜ਼ਾਂ ਨਾ, ਰਸਤੇ ਆ ਜਿਹੜੇ ਬਿਲਕੁਲ ਬੰਦ ਕਰਤੇ। ਜਿਹੜੇ ਬੰਦੇ UK ਆ ਗਏ ਆ, ਉਹਨਾਂ ਵਾਸਤੇ ਵੀ ਇੰਨਾ ਬੁਰਾ ਹੋ ਗਿਆ ਨਾ, ਜਿਹੜੇ ਡਿਪੈਂਡੈਂਟ ਆ ਖਾਸ ਕਰਕੇ ਬਹੁਤ ਬੁਰੇ ਹੋ ਗਏ। ਸੋ ਅਸੀਂ ਕੀ ਕਰਦੇ ਆ ਹੁਣ ਜਦੋਂ ਇਹਨਾਂ ਨੇ ਥੋੜੀ ਜਿਹੀ ਚੀਜ਼ ਆ ਜਿਹੜੀ ਹੋਰ ਟਾਈਟ ਕਰਤੀ ਆ 22 ਜੁਲਾਈ ਤੋਂ ਬਾਅਦ, ਸੋ ਬਹੁਤ ਸਾਰੇ ਬੰਦੇ ਜਿਨ੍ਹਾਂ ਕੋਲੇ 1 ਮਹੀਨੇ ਦਾ ਵੀਜ਼ਾ, ਜਿਨ੍ਹਾਂ ਕੋਲੇ 15 ਦਿਨ ਦਾ ਵੀਜ਼ਾ, ਹੁਣ ਉਹ ਕੋਈ ਕਹਿੰਦਾ ਜੀ ਮੈਂ ਸ਼ੈਂਗਨ ਜਾ ਵੜਾਂ, ਕੋਈ ਕਹਿੰਦਾ ਜੀ ਮੈਂ ਸਪੇਨ ਲੰਘ ਜਾਂ ਯੂਰਪ ਦੇ ਵਿੱਚ ਕਿਸੇ ਹੋਰ ਕੰਟਰੀ ਜਾ ਵੜਾਂ, ਸਪੇਨ ਜਾ ਕੇ ਪੇਪਰ ਪਾ ਲਾਂ, ਕੋਈ ਕਹਿੰਦਾ ਜੀ ਪੁਰਤਗਾਲ ਜਾ ਵੜਾਂ। ਸੋ ਉਹ ਸਾਰੇ ਬੰਦੇ ਨਾ ਬਹੁਤ ਲੇਟ ਹੋ ਗਏ। ਸੋ ਇਹਨਾਂ ਜਦੋਂ ਮੇਰੇ ਕੋਲੇ ਮੈਸੇਜ ਆਉਂਦੇ ਆ, ਫਿਰ ਉਹਨਾਂ ਚੀਜ਼ਾਂ ਤੋਂ ਮੈਨੂੰ ਪਤਾ ਲੱਗਦਾ ਕਿ ਨਹੀਂ, ਤੁਹਾਨੂੰ ਐਡਵਾਂਸ ਦੇ ਵਿੱਚ ਹੀ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਇੱਥੇ ਪਹੁੰਚ ਜਾਂਦੇ ਹੋ UK ਦੇ ਵਿੱਚ, ਤਾਂ ਸਾਰਿਆਂ ਨੂੰ ਮੇਰੀ ਸਲਾਹ ਕਿ ਜਦੋਂ ਤੁਸੀਂ ਇੱਥੇ ਥੋੜੇ ਜਿਹੇ ਸੈੱਟ ਹੋ ਜਾਂਦੇ ਹੋ, ਕਿਸੇ ਕੋਲੇ 2 ਸਾਲ ਦਾ ਵੀਜ਼ਾ ਹੋਊਗਾ ਹਨਾ, ਜਿਵੇਂ ਹੁਣ ਯੂਥ ਮੋਬਿਲਿਟੀ ਵੀਜ਼ੇ ਵਾਲੇ ਆ, 2 ਸਾਲ ਦਾ ਵੀਜ਼ਾ। ਸੋ ਉਹ ਬੰਦੇ ਹੁਣ ਯੂਥ ਮੋਬਿਲਿਟੀ ਵੀਜ਼ੇ ਵਾਲੇ ਇੰਨੇ ਆ ਇੱਥੇ, ਉਹ ਪਤਾ ਕੀ ਕਹਿੰਦੇ ਆ ਜਦੋਂ ਮਹੀਨਾ ਰਹਿ ਜਾਂਦਾ ਕਿ ਹੁਣ ਅਸੀਂ ਕੀ ਕਰੀਏ। ਸੋ ਸਭ ਤੋਂ ਪਹਿਲਾਂ ਇੱਥੇ ਆਓ, ਕੰਮਕਾਰ ਕਰੋ 6 ਮਹੀਨੇ, 7 ਮਹੀਨੇ, 8 ਮਹੀਨੇ। ਕੰਮਕਾਰ ਕਰਨ ਤੋਂ ਬਾਅਦ ਜਦੋਂ ਤੁਹਾਡਾ ਵੈਲਿਡ ਵੀਜ਼ਾ ਹੁੰਦਾ ਤੁਹਾਡੇ ਕੋਲੇ, ਤੁਹਾਡੀ ਪੇ ਸਲਿੱਪਸ ਵਗੈਰਾ ਆਉਂਦੀ ਆ, ਤੇ ਉਦੋਂ ਨਾ ਤੁਸੀਂ ਸ਼ੈਂਗਨ ਦਾ ਟੂਰ ਸਭ ਤੋਂ ਪਹਿਲਾਂ ਜ਼ਰੂਰ ਕੱਢਿਆ ਕਰੋ, ਕਿਉਂਕਿ ਸ਼ੈਂਗਨ ਦੇ ਵਿੱਚ ਤੁਹਾਡੇ ਕੋਲੇ ਅਲਟਰਨੇਟਿਵ ਜਿਹੜਾ ਜ਼ਰੂਰ ਹੋਣਾ ਚਾਹੀਦਾ। ਤੁਸੀਂ ਸ਼ੈਂਗਨ ਦਾ ਵੀਜ਼ਾ ਲਵਾ ਲਓ, ਉਹਦੇ 'ਚ ਸਵਿਟਜ਼ਰਲੈਂਡ ਦਾ ਲਵਾ ਲਓ, ਸਪੇਨ ਦਾ ਲਵਾ ਲਓ ਟੂਰਿਸਟ ਵੀਜ਼ਾ, ਜਰਮਨੀ ਦਾ ਲਾ ਲਓ, ਘਰੇ ਬੈਠੇ ਕਰ ਲਓ। ਚੰਗਾ ਜਿਹਾ ਕਵਰ ਲੈਟਰ ਬਣਾ ਦਿਓ। ਸ਼ੈਂਗਨ UK ਜਿਹੜੇ ਬੰਦੇ ਰਹਿੰਦੇ ਆ, ਉਹਨਾਂ ਨੂੰ ਵੀਜ਼ਾ ਦੇ ਦਿੰਦਾ ਜੇ ਤੁਹਾਡੀ ਪ੍ਰੋਫਾਈਲ ਜੋਬ ਵਗੈਰਾ ਠੀਕ ਹੈਗੀ ਆ, ਬਹੁਤ ਜ਼ਿਆਦਾ ਹਾਈ ਦੀ ਲੋੜ ਨਹੀਂ ਆ, ਵੀਜ਼ਾ ਦੇ ਦਿੰਦਾ। ਬਸ ਇੱਕ ਆਏਂ ਆ ਵੀ ਤੁਸੀਂ ਥੋੜਾ ਜਿਹਾ ਕਵਰ ਲੈਟਰ ਚੰਗਾ ਬਣਾਇਆ ਹੋਵੇ, ਵੀਜ਼ਾ ਮਿਲ ਜਾਂਦਾ, ਕੋਈ ਪ੍ਰੋਬਲਮ। ਬਹੁਤ ਬੰਦੇ ਘਰੇ ਬੈਠੇ ਹੀ ਆਪਦੇ ਲਾ ਆਉਂਦੇ ਆ ਵੀਜ਼ਾ ਇੱਥੇ UK 'ਚ ਬੈਠੇ ਹੀ, ਹਨਾ। ਸੋ ਉਹ ਹਿਸਟਰੀ ਵੀ ਤਾਂ ਬਣੂਗੀ ਤੁਹਾਡੀ ਜੇ ਤੁਹਾਡੇ ਕੋਲੇ ਵੈਲਿਡ ਵੀਜ਼ਾ ਹੈਗਾ। ਫਸਟ ਆਫ ਆਲ 2 ਨੰਬਰ ਵਾਲਿਆਂ ਨੂੰ ਤਾਂ ਹੁਣ ਉਹ ਵੀ ਨਹੀਂ ਵੀਜ਼ਾ ਦਿੰਦੇ, because ਹੁਣ ਉਹ ਈ ਵੀਜ਼ਾ ਚੱਲ ਪਿਆ, ਸ਼ੇਅਰ ਕੋਡ ਮੰਗਦੀਆਂ ਅੰਬੈਸੀਜ਼, ਹਨਾ। ਬਾਕੀ ਇਦਾਂ ਵੀ ਨਹੀਂ ਆ ਕਿ ਸ਼ੈਂਗਨ ਦਾ ਵੀਜ਼ਾ ਜੇ UK ਵਾਲ ਨੂੰ ਛੇਤੀ ਮਿਲਦਾ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ 15 ਦਿਨ ਪਹਿਲਾਂ ਜਦੋਂ ਤੁਹਾਡਾ ਵੀਜ਼ਾ ਰਹਿੰਦਾ ਤੁਹਾਨੂੰ ਉਹ ਵੀਜ਼ਾ ਦੇ ਦੂਗਾ। ਨਹੀਂ, ਬਹੁਤ ਸਾਰੀਆਂ ਕੰਟਰੀਆਂ 6 ਮਹੀਨੇ ਦਾ ਵੀਜ਼ਾ ਮੰਗਦੀਆਂ, ਠੀਕ ਹੈ। ਸਵਿਟਜ਼ਰਲੈਂਡ, ਆਈਸਲੈਂਡ ਆ, ਉਹ 3 ਮਹੀਨੇ ਦਾ ਵੀਜ਼ਾ ਮੰਗਦਾ। ਉਹ ਕਹਿੰਦਾ ਜੀ 3 ਮਹੀਨੇ ਐਟਲੀਸਟ ਤੁਹਾਡੇ ਕੋਲੇ UK ਦਾ ਵੀਜ਼ਾ ਹੋਣਾ ਚਾਹੀਦਾ ਜਦੋਂ ਤੁਸੀਂ ਉੱਥੇ ਜਾਣਾ, ਠੀਕ ਹੈ। ਪੇ ਸਲਿੱਪਸ ਹੁਣ ਸਵਿਟਜ਼ਰਲੈਂਡ ਆ, ਪੇ ਸਲਿੱਪ ਹੀ ਉਹ 6 ਮਹੀਨੇ ਦੀ ਮੰਗਦਾ, ਠੀਕ ਹੈ, ਜਦੋਂ ਤੇ 3 ਮਹੀਨਿਆਂ ਦੀ ਤੁਹਾਡੀ ਸਟੇਟਮੈਂਟ ਮੰਗਦਾ। ਸੋ ਸ਼ੈਂਗਨ ਜਾਣ ਦਾ ਮਤਲਬ ਇਹ ਨਹੀਂ ਕਿ ਸੁੱਤੇ ਰਹੋ, ਸੁੱਤੇ ਰਹੋ ਤੇ ਐਂਡ ਤੇ ਜਾ ਕੇ ਉੱਠ ਕੇ ਕਹਿ ਦਿਓ 15 ਦਿਨ ਸ਼ੈਂਗਨ ਦਾ ਵੀਜ਼ਾ, ਫਿਰ ਤੁਹਾਨੂੰ ਉਹ ਵੀ ਨਹੀਂ ਮਿਲਣਾ, ਠੀਕ ਹੈ। ਹੁਣ ਜਿਵੇਂ ਤੁਸੀਂ 6 ਮਹੀਨਿਆਂ 'ਚ ਇੱਕ ਵੀਜ਼ਾ ਲੈ ਲਿਆ, ਉੱਥੇ ਟੂਰ ਕੱਢਿਆ ਹੁੰਦਾ, ਪਹਿਲਾਂ ਉਹ ਵੀਜ਼ਾ ਦਿੰਦੇ ਆ ਮਹੀਨੇ ਕੁ ਦਾ, ਦੂਸਰੀ ਵਾਰ ਟੂਰਿਸਟ ਵੀਜ਼ਾ ਤੁਹਾਨੂੰ 3 ਮਹੀਨੇ ਦਾ ਵੀ ਦੇ ਸਕਦੇ ਆ ਤੇ ਸਾਲ ਦਾ ਵੀ ਦੇ ਸਕਦੇ ਆ। ਜਦੋਂ ਸਾਲ ਦਾ ਵੀਜ਼ਾ ਤੁਹਾਡੇ ਕੋਲ ਆਊਗਾ, ਤੁਹਾਡੇ ਕੋਲੇ ਮਲਟੀਪਲ ਐਂਟਰੀ ਹੁੰਦੀ ਆ। ਸੋ ਜੇ ਤੁਹਾਨੂੰ ਇੱਥੇ ਕੋਈ ਤੁਹਾਨੂੰ ਲੱਗਦਾ ਹੈ ਕਿ ਹੁਣ ਸਾਡੀ ਪੋਜੀਸ਼ਨ ਆ ਜਿਹੜੀ ਡਾਵਾਂਡੋਲ ਆ, ਕੋਈ ਸਾਨੂੰ ਅੱਗੇ ਰਸਤਾ ਨਹੀਂ ਬਣ ਰਿਹਾ, ਤੇ ਮੈਨੂੰ ਲੱਗਦਾ ਸ਼ੈਨਗਨ ਦਾ ਵੀਜ਼ਾ ਤੁਹਾਡੇ ਲਈ ਬੈਸਟ ਆ ਇੰਡੀਆ ਮੁੜਨ ਨਾਲੋਂ, ਇੱਥੇ 2 ਨੰਬਰ ਹੋਣ ਨਾਲੋਂ। ਦੇਖੋ, ਇਹ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਿਹਾ, ਮੈਂ ਨਹੀਂ ਕਹਿੰਦਾ ਕਿ ਇੱਥੇ 2 ਨੰਬਰ 'ਚ ਵੀ ਜਿਹੜੇ ਹੋ ਗਏ ਆ ਉਹਨਾਂ ਨੂੰ ਮੈਂ ਕਹਿੰਦਾ ਵੀ ਕਾਹਤੋਂ ਹੋ ਗਏ, ਹਨਾ। ਸੋ ਮੈਂ ਪਹਿਲੀ ਗੱਲ ਤਾਂ ਪ੍ਰਮਾਤਮਾ ਕਰੇ ਕਿ ਕੋਈ ਇੱਥੇ 2 ਨੰਬਰ 'ਚ ਹੋਵੇ ਹੀ ਨਾ, because ਜਿਹੜੇ ਬੰਦਿਆਂ ਦੇ 30-30 ਲੱਖ ਰੁਪਏ ਲੱਗੇ ਆ, 35-35, 40-40 ਲੱਖ, 25-25 ਲੱਖ ਲੱਗਿਆ, 20 ਲੱਖ ਤਾਂ ਮੈਨੂੰ ਲੱਗਦਾ ਨਾਰਮਲ ਜਿਹੀ ਗੱਲ ਆ। ਸੋ ਜਿਹੜੇ ਵਿਚਾਰੇ ਇੱਥੇ ਆਏ ਆ, ਕੰਮ ਨਹੀਂ ਮਿਲੇ, 2 ਨੰਬਰ 'ਚ ਕੰਮ ਕਰਦੇ ਆ ਚੋਰੀ ਛਿਪੇ, ਕਿਸੇ ਦੀਆਂ ਕੰਪਨੀਆਂ ਕੈਂਸਲ ਹੋ ਗਈਆਂ। ਸੋ ਤੁਹਾਡੇ ਤੇ ਵੀ ਇਦਾਂ ਦੀ ਪੋਜੀਸ਼ਨ ਆਵੇ, ਤੁਹਾਡੇ ਤੇ ਵੀ ਇਦਾਂ ਦਾ ਟਾਈਮ ਆਵੇ। ਅਕਸਰ ਹੁਣ ਯੂਥ ਮੋਬਿਲਿਟੀ ਵੀਜ਼ਾ ਹੁਣ ਆਖਰਕਾਰ 2 ਸਾਲ ਬਾਅਦ ਉਹਨੇ ਮੁੱਕਣਾ ਤਾਂ ਹੈਗਾ ਹੀ ਆ। 2 ਸਾਲ ਬਾਅਦ ਉਹਨਾਂ ਨੂੰ ਲੈਣਾ ਪੈਣਾ ਸਕਿੱਲ ਵੀਜ਼ਾ। ਹੁਣ ਤੁਹਾਡੀ ਵੀ ਲੋਟਰੀ ਲੱਗਣੀ ਆ। ਸੋ ਤੁਹਾਡੇ ਨੂੰ ਇੱਥੇ 2 ਸਾਲ ਦਾ ਵੀਜ਼ਾ ਮਿਲੂਗਾ, ਬਟ 2 ਸਾਲ ਤੋਂ ਬਾਅਦ ਕੀ ਤੁਹਾਡਾ UK 'ਚ ਫਿਊਚਰ ਬਣਦਾ? ਜਾਂ ਤਾਂ ਸਕਿੱਲ ਵੀਜ਼ਾ ਤੁਹਾਨੂੰ ਮਿਲ ਜੇ, ਜੇ ਸਕਿੱਲ ਵੀਜ਼ਾ ਨਹੀਂ ਮਿਲਦਾ ਤੇ ਮੈਨੂੰ ਲੱਗਦਾ ਵੀ ਸ਼ੈਨਗਨ ਦਾ ਅਲਟਰਨੇਟਿਵ ਜਿਹੜਾ ਮਾੜਾ ਨਹੀਂ ਆ। ਬਟ ਸਾਡੀ ਪ੍ਰੋਬਲਮ ਅਸੀਂ ਐਂਡ ਤੇ ਜਾਗਦੇ ਆ। ਬਟ ਸ਼ੈਨਗਨ ਵੀ ਕਹਿੰਦਾ ਕਿ ਤੁਹਾਡੇ ਕੋਲੇ ਕੁਝ ਸਮੇਂ ਦਾ ਵੀਜ਼ਾ ਹੋਣਾ ਜ਼ਰੂਰੀ ਆ। ਤੁਸੀਂ 3 ਮਹੀਨੇ ਦਾ ਵੀਜ਼ਾ ਮੰਨ ਕੇ ਚੱਲੋ। ਜੇ ਸ਼ੈਨਗਨ ਦਾ ਵੀਜ਼ਾ ਅਪਲਾਈ ਕਰਨਾ, ਐਟ ਲੀਸਟ 3 ਮਹੀਨੇ ਦਾ ਵੀਜ਼ਾ ਤੁਹਾਡੇ ਕੋਲੇ UK ਦਾ ਹੋਣਾ ਜ਼ਰੂਰੀ ਹੈ। ਦੂਸਰੇ ਨੰਬਰ ਤੇ ਜੇ ਤੁਹਾਡੇ ਕੋਲੇ ਸ਼ੈਨਗਨ ਦੇ ਇੱਕ ਦੋ ਗੇੜੇ ਹੋਣ, ਸਪੋਜ਼ ਕਰੋ, ਹੁਣ ਬਹੁਤ ਬੰਦੇ ਕਹਿੰਦੇ ਜੀ ਇੱਥੋਂ ਕੈਨੇਡਾ ਜਾਣਾ ਬੜਾ ਸੌਖਾ, ਉੱਥੋਂ ਏਜੰਟ ਮਾਰਦਾ ਧੱਕਾ, ਤੈਨੂੰ UK ਪਹੁੰਚਾਤਾ, ਤੂੰ UK ਜਾ। ਜਦੋਂ UK ਜਾ ਵੜਿਆ, UK ਵਾਲਿਆਂ ਨੂੰ ਤਾਂ ਕੈਨੇਡਾ ਵੀ ਇਦਾਂ ਹੀ ਦਿੰਦਾ ਤੇ ਕੈਨੇਡਾ ਵਾਲਿਆਂ ਨੂੰ ਫੂਕ ਮਾਰ ਦਿੰਦੇ ਆ, ਤੁਸੀਂ ਜਦੋਂ ਕੈਨੇਡਾ ਜਾ ਵੜੇ ਉੱਥੋਂ ਆਸਟ੍ਰੇਲੀਆ ਮੂਵ ਹੋ ਜਾਓ, ਤੇ ਆਸਟ੍ਰੇਲੀਆ ਵਾਲਿਆਂ ਨੂੰ ਫੂਕ ਮਾਰ ਦਿੰਦੇ ਆ, ਜੇ ਉੱਥੇ ਸੈਟਿੰਗ ਸੂਟਿੰਗ ਨਾ ਹੋਈ ਤਾਂ UK ਨੂੰ ਲੰਘ ਜਿਓ ਜਾਂ USA ਨੂੰ ਲੰਘ ਜਿਓ, ਉੱਥੋਂ ਬੜੀ ਛੇਤੀ ਵੀਜ਼ੇ ਮਿਲਦੇ ਆ। ਇਹ ਨਾ ਸਿਰਫ ਇੱਕ ਵਹਿਮ ਆ, ਠੀਕ ਹੈ, ਵੇਚਣ ਵਾਲੇ ਨੇ ਚੀਜ਼ ਵੇਚ ਕੇ ਤੁਹਾਨੂੰ ਇੱਥੇ ਭੇਜਤਾ, ਇਦਾਂ ਦੀ ਕੋਈ ਗੱਲ ਨਹੀਂ ਆ। UK ਤੋਂ ਕੈਨੇਡਾ, ਕੈਨੇਡਾ ਤੋਂ ਆਸਟ੍ਰੇਲੀਆ, ਆਸਟ੍ਰੇਲੀਆ ਤੋਂ ਕੈਨੇਡਾ ਜਾਂ ਆਸਟ੍ਰੇਲੀਆ ਤੋਂ UK, ਬਹੁਤ ਬੰਦਿਆਂ ਦੇ ਟੂਰਿਸਟ ਵੀਜ਼ੇ ਮੈਂ ਦੇਖਿਆ ਜਿਹੜੇ ਰਿਫਿਊਜ਼ ਨਾਰਮਲੀ ਹੋ ਜਾਂਦੇ ਆ। ਕੈਨੇਡਾ ਚਲੋ ਅੱਜ ਦੀ ਪੋਜੀਸ਼ਨ ਦੇ ਵਿੱਚ ਮੈਂ ਮੰਨਦਾ ਥੋੜਾ ਜ਼ਿਆਦਾ ਟਾਈਟ ਆ। ਸੋ ਇਹ ਜ਼ਰੂਰ ਹੈਗਾ ਕਿ ਜੇ ਤੁਸੀਂ UK ਚ ਆ ਗਏ ਹੋ ਤਾਂ ਤੁਹਾਡਾ ਜਿਹੜਾ ਕੈਨੇਡਾ ਜਾਂ ਆਸਟ੍ਰੇਲੀਆ ਜਾਂ USA ਦਾ ਸੁਪਨਾ ਉਹ ਥੋੜਾ ਜਿਹਾ ਸੋਲਿਡ ਹੋ ਜਾਂਦਾ ਜਾਣ ਦਾ। ਤੁਹਾਡੇ ਵੀਜ਼ੇ ਦੇ ਚਾਂਸ ਆ ਥੋੜੇ ਜਿਹੇ ਹਾਈ ਆ ਇੰਡੀਆ ਨਾਲੋਂ, ਇਹ ਨਹੀਂ ਵੀ ਨਹੀਂ, ਪਰ ਇਹ ਵੀ ਨਹੀਂ ਵੀ ਵੀਜ਼ਾ ਮਿਲੂਗਾ ਹੀ ਮਿਲੂਗਾ। ਇਹ ਵੀ ਤੁਹਾਡਾ ਇੱਕ ਕੋਰਾ ਐਂਡ ਕੋਰਾ ਵਹਿਮ ਆ ਤੇ ਕੋਰਾ ਐਂਡ ਕੋਰਾ ਝੂਠ ਆ ਜਿਹਨੇ ਤੁਹਾਨੂੰ ਇੱਥੇ ਬੋਲ ਕੇ ਤੋਰਿਆ। ਬਟ ਜੇ ਤੁਸੀਂ ਸ਼ੈਨਗਨ ਦਾ ਵੀਜ਼ਾ ਲੈ ਕੇ ਰੱਖਦੇ ਹੋ ਪਹਿਲਾਂ, ਜੇ ਤੁਹਾਡੇ ਕੋਲੇ ਦੋ ਕੁ ਹਿਸਟਰੀਆਂ ਬਣ ਜਾਣ ਹਨਾ, ਜਿਵੇਂ ਚਾਰ ਪੰਜ ਕੰਟਰੀਆਂ ਪਹਿਲਾਂ ਜਾਏ, ਚਾਰ ਪੰਜ ਕੰਟਰੀਆਂ ਬਾਅਦ। ਸ਼ੈਨਗਨ ਦੀ ਖਾਸੀਅਤ ਵੀ ਇਹ ਹੈ ਨਾ ਕਿ ਇੱਕ ਕੰਟਰੀ ਜਾਓ, ਚਾਰ ਪੰਜ ਕੰਟਰੀਆਂ ਘੁੰਮ ਆਓ, ਫਿਰ ਨੈਕਸਟ ਟਾਈਮ ਜਾਓ, ਚਾਰ ਪੰਜ ਕੰਟਰੀਆਂ ਫਿਰ ਘੁੰਮ ਆਓ। ਸੋ ਫਿਰ ਆਸਟ੍ਰੇਲੀਆ, ਕੈਨੇਡਾ ਜਾਂ USA UK ਤੋਂ ਜਾਣਾ ਨਾ ਥੋੜਾ ਜਿਹਾ ਈਜ਼ੀ ਹੋ ਜਾਂਦਾ, ਠੀਕ ਹੈ। ਸੋ ਮੇਰੀ ਸਲਾਹ, ਇਹ ਸਲਾਹ ਵੀ ਮੈਂ ਤਾਂ ਦੇ ਰਿਹਾ ਕਿਉਂਕਿ ਮੇਰੇ ਕੋਲ ਮੈਸੇਜ ਬਹੁਤ ਜ਼ਿਆਦੇ ਆ ਕਿ ਅਸੀਂ ਜੀ ਕੈਨੇਡਾ ਜਾਣਾ, ਅਸੀਂ ਜੀ ਇਦਾਂ ਟੂਰਿਸਟ ਵੀਜ਼ਾ ਲਵਾਉਣਾ, ਪਰ ਉਹ ਆਉਂਦੇ ਕਦੋਂ ਆ? ਜਦੋਂ ਬਿਲਕੁਲ ਉਹਨਾਂ ਦੇ ਦਰਵਾਜ਼ੇ ਬੰਦ ਆ, ਸ਼ੇਅਰ ਕੋਡ ਕੰਮ ਨਹੀਂ ਕਰਦਾ, ਯੂਨੀਵਰਸਿਟੀਆਂ ਨੇ ਉਹਨਾਂ ਨੂੰ ਟਰਮੀਨੇਟ ਕਰਤਾ, ਹੋਮ ਆਫਿਸ ਦੀ ਮੇਲ ਆ ਗਈ ਹੈ ਵੀ ਤੁਹਾਡੇ ਕੋਲੇ 60 ਦਿਨ ਆ, ਫਿਰ ਉਹ ਭੱਜਣ ਦੀ ਕੋਸ਼ਿਸ਼ ਕਰਦੇ ਆ ਇੱਥੋਂ। ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਪਹਿਲਾਂ ਹੀ ਵੀਜ਼ਾ ਲੈ ਕੇ ਰੱਖੋ, ਤੁਹਾਡੀ ਹਿਸਟਰੀ ਪਹਿਲਾਂ ਹੀ ਉੱਥੇ ਬੋਲਦੀ ਹੋਵੇ, ਜਿਹੜੀ ਕਿ ਤੁਹਾਡੇ ਫਿਊਚਰ ਦੇ ਵਿੱਚ ਕੰਮ ਆਊਗੀ। ਵੈਸੇ ਵੀ ਆਪਾਂ ਦੁਨੀਆ ਤੇ ਆਏ ਆ, ਘੁੰਮਣਾ ਚਾਹੀਦਾ। ਵੈਸੇ ਵੀ ਸ਼ੈਂਗਨ ਆ ਜਿਹੜਾ ਬਹੁਤ ਜ਼ਿਆਦਾ ਮਹਿੰਗਾ ਤੁਹਾਨੂੰ ਨਹੀਂ ਪੈਂਦਾ, ਥੋੜ੍ਹੀ ਜਿਹੀ ਫੀਸ ਹੁੰਦੀ ਇਹਨਾਂ ਦੀ, ਠੀਕ ਆ। ਪ੍ਰੋਫਾਈਲ ਬਣਾਓ, ਚੰਗਾ ਜਿਹਾ ਕਵਰ ਲੈਟਰ ਬਣਾਓ, ਫਾਈਲ ਲਾਓ, ਅੰਬੈਸੀ ਜਾਓ, ਸੋ 5 ਤੋਂ ਲੈ ਕੇ 10,000 ਇਹਨਾਂ ਦੀ ਫੀਸ ਆ, ਤੁਹਾਡਾ ਆਰਾਮ ਨਾਲ ਜਿਹੜਾ ਵੀਜ਼ਾ ਆ ਜਾਣਾ। ਸੋ ਘੁੰਮੋ ਫਿਰੋ, 5-7 ਦਿਨ ਲਾ ਕੇ ਵਾਪਸ ਆ ਜਾਓ, ਛੁੱਟੀ ਲੈ ਲਓ, ਕੰਪਨੀ ਤੋਂ NOC ਲੈ ਲਓ, ਤੁਹਾਨੂੰ ਆਰਾਮ ਨਾਲ ਵੀਜ਼ਾ ਮਿਲ ਜਾਣਾ। ਸੋ ਸਾਰੀ ਗੱਲ ਮੇਰਾ ਕਰਨ ਦਾ ਮਤਲਬ ਇਹ ਆ ਕਿ ਜੋ ਪਿੱਛੇ ਹੋਇਆ, ਜੋ ਲੋਕਾਂ ਨੇ ਗਲਤੀਆਂ ਕੀਤੀਆਂ, ਉਹ ਨਵੇਂ ਬੰਦੇ ਨਾ ਕਰਨ ਜਿਹੜੇ ਹੁਣ ਨਵੇਂ UK ਆ ਰਹੇ ਆ। ਸੋ ਫਿਰ ਮੈਂ ਕਹਿੰਦਾ ਕਿ ਮੈਂ ਆਪਣੇ ਐਕਸਪੀਰੀਅੰਸ ਦੇ ਬੇਸ ਤੇ ਜੋ ਮੇਰੇ ਕੋਲੇ ਲੋਕਾਂ ਦੇ ਮੈਸੇਜ ਆ, ਜੋ ਮੇਰੇ ਕੋਲੇ ਲੋਕਾਂ ਦੇ ਸਵਾਲ ਆ, ਜੋ ਲੋਕਾਂ ਦੇ ਰਿਫਿਊਜ਼ਲ ਆ, ਜੋ ਲੋਕਾਂ ਦੇ ਵੀਜ਼ੇ ਕੈਂਸਲ ਆ, ਉਹ ਹੁਣ ਬਹੁਤ ਜ਼ਿਆਦਾ ਆਪਣੇ ਕੋਲੇ, ਹਨਾ। ਸੋ ਉਹਦੇ ਬੇਸ ਤੇ ਹੀ ਮੈਂ ਹਮੇਸ਼ਾ ਵੀਡੀਓ ਬਣਾਉਣਾ ਕਿ ਇਦਾਂ ਹੋ ਰਿਹਾ, ਤੁਹਾਡੇ ਨਾਲ ਵੀ ਹੋਊਗਾ ਜੇ ਤੁਸੀਂ ਕਿਸੇ ਰਸਤੇ ਨਾ ਪਏ ਤਾਂ, ਹਨਾ। ਹੁਣ ਸਕਿੱਲ ਵੀਜ਼ਾ ਪਤਾ ਨਹੀਂ ਤੁਹਾਨੂੰ ਮਿਲਣਾ ਕਿ ਨਹੀਂ ਮਿਲਣਾ, ਡਿਪੈਂਡੈਂਟ ਨੂੰ ਬੜੀ ਪ੍ਰੋਬਲਮ ਆ ਰਹੀ ਹੈ। ਹੁਣ ਡਿਪੈਂਡੈਂਟ ਦਾ ਤਾਂ ਜਮਾਂ ਹੀ ਰਸਤੇ ਬੰਦ ਹੋਏ ਪਏ ਆ, ਠੀਕ ਹੈ। ਰਿਸਰਚ ਪ੍ਰੋਗਰਾਮ ਨਾਲ ਜਿਵੇਂ ਆਉਂਦਾ, ਚਲੋ ਉਦਾਂ ਹੀ ਆਉਂਦਾ ਉਹ। ਬਾਕੀ ਹੁਣ ਬਾਕੀਆਂ ਨਾਲ ਤਾਂ ਤੁਹਾਨੂੰ ਪਤਾ ਹੀ ਹੈ, ਲੈਵਲ 3 ਆ ਜਿਹੜਾ, ਉਹਦੇ ਨਾਲ ਤਾਂ ਵੈਸੇ ਹੀ ਬੰਦ ਕਰਤਾ ਇਹਨਾਂ ਨੇ। ਸੋ ਸਾਰਿਆਂ ਨੂੰ ਮੇਰੀ ਇਹ ਸਲਾਹ ਸੀਗੀ ਕਿ ਜੇ ਤੁਸੀਂ UK 'ਚ ਹੈਗੇ ਹੋ, ਹੁਣ UK 'ਚ ਰਹਿੰਦੇ ਹੋ, ਨਵੇਂ ਆਏ ਹੋ, 2, 4, 5 ਮਹੀਨੇ, 6 ਮਹੀਨੇ ਹੋ ਗਏ ਕੰਮ ਕਰਦਿਆਂ ਨੂੰ, ਕੋਈ ਵੀ ਵੀਜ਼ੇ ਤੇ ਹੋ, ਹਲੇ ਫਾਈਨਲ ਨਹੀਂ ਹੋਏ ਇੱਥੇ, ਤਾਂ ਸ਼ੈਂਗਨ ਵਰਗੀਆਂ ਕੰਟਰੀਆਂ ਦੇ ਗੇੜੇ ਆ ਜਿਹੜੇ ਦੋ ਤਿੰਨ ਜ਼ਰੂਰ ਲਾ ਕੇ ਆਓ, ਤਾਂ ਕਿ ਤੁਹਾਡਾ ਜਿਹੜਾ ਫਿਊਚਰ ਆ ਉਹਦੇ 'ਚ ਇੱਕ ਅਲਟਰਨੇਟਿਵ ਤੁਹਾਡੇ ਹੱਥ 'ਚ ਹੋਣਾ ਚਾਹੀਦਾ। ਸੋ ਸ਼ੈਂਗਨ ਵਰਗੀਆਂ ਕੰਟਰੀਆਂ, ਇੰਡੀਆ ਤੋਂ ਤਾਂ ਕਿਹੜਾ ਇਹਦੇ ਵੀਜ਼ੇ ਸੌਖੇ ਮਿਲਦੇ ਆ, UK ਆ ਕੇ ਬੜਾ ਸੌਖਾ ਹੋ ਜਾਂਦਾ। ਇਹ ਰਿਐਲਿਟੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਬਸ ਪ੍ਰੋਫਾਈਲ ਚੰਗੀ ਜਿਹੀ ਸੈੱਟ ਕਰ ਲਓ, ਵੀਜ਼ਾ ਤੁਹਾਡਾ ਆ ਜਾਊਗਾ। ਚਲੋ ਬਹੁਤ ਮਾੜੀ ਕਿਸਮਤ ਹੋਈ ਕਿਸੇ ਦੀ, ਦਾਣਾ ਪਾਣੀ ਜਮਾਂ ਹੀ ਕਿਸੇ ਦਾ ਨਾਂ ਲਿਖਿਆ ਹੋਇਆ ਤਾਂ ਗੱਲ ਵੱਖਰੀ ਆ। ਮੋਸਟਲੀ ਆ ਜਿਹੜਾ 90 ਪਲੱਸ ਪਰਸੈਂਟ ਚਾਂਸ ਆ ਕਿ ਜਿਹੜਾ ਸ਼ੈਂਗਨ ਦਾ ਵੀਜ਼ਾ UK ਤੋਂ ਮਿਲ ਜਾਂਦਾ। ਤੇ ਉਸ ਤੋਂ ਬਾਅਦ ਤੁਸੀਂ ਕੈਨੇਡਾ, ਆਸਟ੍ਰੇਲੀਆ ਟਰਾਈ ਕਰੋ। ਜੇ ਤੁਸੀਂ ਪਹਿਲਾਂ ਕੈਨੇਡਾ, ਆਸਟ੍ਰੇਲੀਆ ਟਰਾਈ ਕਰੋਗੇ ਤਾਂ ਉਹਦੇ ਚਾਂਸ ਜਿਹੜੇ ਘੱਟ ਹੋਣਗੇ। ਜੇ ਤੁਸੀਂ ਸ਼ੈਂਗਨ ਜਾ ਕੇ ਕਰੋਗੇ ਤਾਂ ਥੋੜ੍ਹੀ ਜਿਹੀ ਪ੍ਰੋਫਾਈਲ ਆ ਜਿਹੜੀ ਸਟਰੋਂਗ ਹੋ ਸਕਦੀ ਹੈ। ਬਟ ਮੇਰਾ ਮਤਲਬ ਇਹ ਵੀ ਨਹੀਂ ਕਿ ਜੇ ਤੁਸੀਂ ਸ਼ੈਂਗਨ ਨਾ ਗਏ ਤਾਂ ਕੈਨੇਡਾ ਦਾ ਵੀਜ਼ਾ ਆਉਣਾ ਹੀ ਨਹੀਂ, ਤੇ ਮੈਂ ਇਹ ਵੀ ਨਹੀਂ ਵੀ ਸ਼ੈਂਗਨ ਜਾਓ ਤਾਂ ਕੈਨੇਡਾ ਦਾ ਵੀਜ਼ਾ ਆਊਗਾ ਹੀ ਆਊਗਾ। ਸੋ ਇਹ ਜਸਟ ਇੱਕ ਸਲਾਹ ਆ ਕਿ ਇਦਾਂ ਕੀਤਾ ਜਾ ਸਕਦਾ, ਇਹ ਰਸਤੇ ਹੁੰਦੇ ਆ ਨਾ, ਇਦਾਂ ਦਾ ਰਸਤੇ ਜਿਹੜੇ ਬਣਾਏ ਜਾ ਸਕਦੇ ਆ। ਬਾਕੀ ਟਰਾਈ ਕਰੋ ਕਿ UK 'ਚ ਹੀ ਸੈੱਟ ਹੋ ਜਾਓ, ਉਹ ਤਾਂ ਗੱਲ ਵੱਖਰੀ ਆ, ਚਾਹੇ ਵੀਜ਼ਾ ਲੈ ਕੇ ਰੱਖ ਲਓ ਕਿਸੇ ਕੰਟਰੀ the, but UK 'ਚ ਹੀ ਸੈੱਟ ਹੋ ਜਾਓ, ਫਿਰ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਜੇ ਤੁਹਾਨੂੰ ਇੱਥੇ ਸਕਿੱਲ ਵੀਜ਼ਾ ਮਿਲ ਜੇ ਤਾਂ। ਬਾਕੀ ਮੈਂ ਸਲਾਹ ਦਿੱਤੀ ਸਾਰਿਆਂ ਨੂੰ, ਜੋ ਮੈਨੂੰ ਲੱਗੀ ਕਿੱਦਾਂ ਕਰਨਾ ਚਾਹੀਦਾ, ਚੰਗੀ ਲੱਗੀ ਤਾਂ ਠੀਕ ਹੈ, ਕਰ ਲਿਓ, ਨਹੀਂ ਲੱਗੀ ਤਾਂ ਕੋਈ ਗੱਲ ਨਹੀਂ, ਫਿਰ ਇੱਥੇ ਦੱਬ ਕੇ ਕੰਮ ਕਰੋ। ਪ੍ਰਮਾਤਮਾ ਕਰੇ ਤੁਹਾਡੀ ਇੱਥੇ ਜਿਹੜੀ ਸੈਟਿੰਗ ਆ ਵਧੀਆ ਹੋ ਜੇ। ਬਾਕੀ ਆਪਾਂ ਨੈਕਸਟ ਵੀਡੀਓ 'ਚ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋ ਚਾਰ ਬੰਦਿਆਂ ਤੱਕ। ਬਾਕੀ ਮੇਰੇ ਨਾਲ ਗੱਲ ਕਰਨੀ ਹੈ, ਇੰਸਟਾਗ੍ਰਾਮ ਤੇ ਆ ਜਾਓ, ਇੰਸਟਾਗ੍ਰਾਮ ਤੇ ਤੁਹਾਨੂੰ ਜਿਹੜਾ ਰਿਪਲਾਈ ਆ ਜ਼ਰੂਰ ਮਿਲ ਜੂਗਾ, ਬਟ ਹੈਲੋ ਹਾਈ ਨੂੰ ਛੱਡ ਕੇ, ਠੀਕ ਹੈ। Hello hi, visa, tourist visa, ਕਈ ਤਾਂ ਕੱਲੀ ਸਟੱਡੀ ਪਾ ਆਉਂਦੇ ਆ। ਹੁਣ ਦੱਸੋ ਇਹਨਾਂ ਨੂੰ ਮੈਂ ਕੀ ਸਮਝਾਂ, ਮੈਨੂੰ ਪਤਾ ਹੀ ਨਹੀਂ ਇਹਦਾ ਮਤਲਬ ਕੀ ਹੁੰਦਾ, ਹਨਾ। ਸੋ ਉਹ ਥੋੜ੍ਹੇ ਜਿਹੇ ਸਿਆਣੇ ਬਣੋ, ਸਿਆਣੀ ਕੌਮ ਆ, ਹੋਰ ਸਿਆਣੇ ਬਣੋ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਤਿ ਸ਼੍ਰੀ ਅਕਾਲ।